ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿੱਦਾਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ Paramahansayogananda ਜੀ ਆਤਮ ਕਥਾ ਦਾ, ਇੱਕ ਯੋਗੀ ਦੀ ਆਤਮ ਕਥਾ, ਤੇ ਉਹਦੇ ਵਿੱਚ ਅੱਜ ਆਪਾਂ ਪਹੁੰਚ ਚੁੱਕੇ ਹਾਂ 12ਵੇਂ ਅਧਿਆਇ ਤੇ, ਜਿਹਦੇ ਵਿੱਚ ਆਪਾਂ ਜਾਣਾਂਗੇ ਕਿਵੇਂ ਇੱਕ ਨਾਸਤਿਕ ਬੰਦਾ ਅਧਿਆਤਮਿਕਤਾ ਵੱਲ ਮੁੜਦਾ ਹੈ, ਮੁੜਦਾ ਹੀ ਨਹੀਂ ਬਲਕਿ ਉਹ ਇੱਕ ਅਧਿਆਤਮਿਕਤਾ ਦੀ ਉੱਚ ਅਵਸਥਾ ਤੱਕ ਵੀ ਪਹੁੰਚ ਜਾਂਦਾ ਹੈ। ਤਾਂ ਆਓ ਸ਼ੁਰੂਆਤ ਕਰੀਏ। ਅੱਜ ਦੇ ਚੈਪਟਰ ਦਾ ਜਿਹੜਾ ਨਾਮ ਆ ਉਹ ਹੈ ਪੱਥਰ ਦੀ ਮੂਰਤ ਦਾ ਦਿਲ। ਇਹਦੇ ਵਿੱਚ Paramahansayogananda ਜੀ ਦੀ ਵੱਡੀ ਭੈਣ ਹੈ ਜਿਹਦਾ ਨਾਮ ਹੈ ਰਮਾ, ਸਭ ਤੋਂ ਵੱਡੀ ਭੈਣ ਉਹਨਾਂ ਦੀ। ਉਹਦੇ ਘਰੇ ਮਿਲਣ ਲਈ ਜਾਂਦੇ ਨੇ Paramahansayogananda ਜੀ, ਜਿਹੜੇ ਕਿ ਰਹਿੰਦੀ ਹੈ ਕੋਲਕਾਤਾ ਦੇ ਗਿਰੀਸ਼ ਵਿਦਿਆ ਰਤਨ ਲੇਨ ਵਿਖੇ। ਤਾਂ ਉੱਥੇ ਫਿਰ ਉਹਨਾਂ ਦੇ ਜਿਹੜੇ ਭੈਣ ਆ ਉਹਨਾਂ ਨੂੰ ਕਹਿੰਦੀ ਹੈ, ਕਹਿੰਦੀ ਮੈਂ ਇੱਕ ਹਿੰਦੂ ਪਤੀਵਰਤਾ ਪਤਨੀ ਹੋਣ ਦੇ ਨਾਤੇ ਆਪਣੇ ਪਤੀ ਦੀ ਕੋਈ ਸ਼ਿਕਾਇਤ ਨਹੀਂ ਕਰਨਾ ਚਾਹੁੰਦੀ, ਪਰ ਫਿਰ ਵੀ ਕਹਿੰਦੀ ਮੇਰੀ ਦਿਲੋਂ ਇੱਛਾ ਹੈ ਵੀ ਉਹਨਾਂ ਦੀ ਜਿਹੜੀ ਕੱਟੜ ਭੌਤਿਕਵਾਦੀ ਸੋਚ ਹੈ ਉਹਦੇ 'ਚ ਪਰਿਵਰਤਨ ਹੋਵੇ। ਕਹਿੰਦੇ ਮੇਰੇ ਪੂਜਾ ਘਰ 'ਚ ਜਿਹੜੀਆਂ ਸੰਤਾਂ ਮਹਾਤਮਾਵਾਂ ਦੀਆਂ ਤਸਵੀਰਾਂ ਵੀ ਲੱਗੀਆਂ ਹੋਈਆਂ ਨੇ, ਉਹਨਾਂ ਦਾ ਬਹੁਤ ਮਜ਼ਾਕ ਉਡਾਉਂਦੇ ਨੇ ਮੇਰੇ ਪਤੀ। ਨਾਲੇ ਕਹਿੰਦੇ ਕੀ ਉਹਨਾਂ ਨੂੰ ਸੁਧਾਰਨ ਵਾਸਤੇ ਤੂੰ ਮੇਰੀ ਸਹਾਇਤਾ ਕਰੇਂਗਾ? ਤਾਂ ਯੋਗਾਨੰਦ ਜੀ ਕਹਿੰਦੇ ਪਿਆਰੀ ਭੈਣ, ਮੈਥੋਂ ਜੋ ਕੁਝ ਹੋ ਸਕਦਾ ਹੈ ਉਹ ਸਭ ਕੁਝ ਮੈਂ ਜ਼ਰੂਰ ਕਰੂੰਗਾ। ਤੇ ਉਸ ਤੋਂ ਬਾਅਦ ਉਹ ਕਹਿੰਦੇ ਰਮਾ ਤੇ ਮੈਂ ਪਰਮਾਤਮਾ ਤੋਂ ਮਾਰਗਦਰਸ਼ਨ ਲੈਣ ਲਈ ਥੋੜ੍ਹੀ ਦੇਰ ਵਾਸਤੇ ਮੌਨ ਪ੍ਰਾਰਥਨਾ ਕਰਨ ਲਈ ਦੋਨੇ ਜਣੇ ਬੈਠ ਜਾਂਦੇ ਨੇ। ਇੱਥੇ ਉਹ ਦੱਸਦੇ ਨੇ, ਕਹਿੰਦੇ 1 ਸਾਲ ਪਹਿਲਾਂ ਮੇਰੀ ਭੈਣ ਰਮਾ ਨੇ ਮੈਥੋਂ kriyayoga ਦੀ ਦੀਕਸ਼ਾ ਲਈ ਸੀ ਤੇ ਉਹਦੇ ਵਿੱਚ ਉਹ ਚੰਗੀ ਉੱਨਤੀ ਵੀ ਕਰ ਰਹੀ ਸੀਗੀ। ਅਚਾਨਕ ਯੋਗਾਨੰਦ ਜੀ ਕਹਿੰਦੇ ਮੇਰੇ ਮਨ ਦੇ ਵਿੱਚ ਪ੍ਰੇਰਣਾ ਉੱਠਦੀ ਹੈ। ਕਹਿੰਦੇ ਮੈਂ ਆਪਣੀ ਭੈਣ ਨੂੰ ਕਿਹਾ ਵੀ ਕੱਲ੍ਹ ਮੈਂ ਦਕਸ਼ਿਣੇਸ਼ਵਰ ਦੇ ਕਾਲੀ ਮੰਦਿਰ ਜਾ ਰਿਹਾ, ਤੁਸੀਂ ਵੀ ਤੇ ਤੁਹਾਡੇ ਪਤੀ ਦੇਵ ਵੀ ਮੇਰੇ ਨਾਲ ਚੱਲਣ ਵਾਸਤੇ ਤਿਆਰੀ ਕਰ ਲਓ। ਕਹਿੰਦੇ ਮੈਨੂੰ ਏਦਾਂ ਲੱਗ ਰਿਹਾ ਸੀ ਅੰਦਰੋਂ ਵੀ ਉਸ ਪਵਿੱਤਰ ਸਥਾਨ ਦੀਆਂ ਸਪੰਦਨਸ਼ੀਲ ਤਰੰਗਾਂ ਜਗਨ ਮਾਤਾ ਉਹਨਾਂ ਦੇ ਦਿਲ ਦੇ ਸਾਜ਼ ਦੀਆਂ ਤਾਰਾਂ ਨੂੰ ਜ਼ਰੂਰ ਛੇੜੂਗੀ। ਪਰ ਨਾਲ ਹੀ ਕਹਿੰਦੇ ਉਹਨਾਂ ਨੂੰ ਇਹ ਪਤਾ ਨਹੀਂ ਲੱਗਣਾ ਚਾਹੀਦਾ ਵੀ ਆਪਾਂ ਉੱਥੇ ਉਹਨਾਂ ਨੂੰ ਲੈ ਕੇ ਜਾਣ ਦਾ ਮਕਸਦ ਕੀ ਹੈ। ਤਾਂ ਉਹਦੇ ਜਿਹੜੇ ਭੈਣ ਜੀ ਨੇ ਉਹ ਸਹਿਮਤ ਹੋ ਜਾਂਦੇ ਨੇ ਤੇ ਅਗਲੇ ਦਿਨ ਹੀ ਸਾਝਰੇ ਹੀ ਉਹਨਾਂ ਦੀ ਭੈਣ ਰਮਾ ਤੇ ਉਹਨਾਂ ਦੇ ਪਤੀ ਨੂੰ ਜਾਣ ਵਾਸਤੇ ਤਿਆਰ ਜਦੋਂ ਦੇਖਦੇ ਨੇ ਯੋਗਾਨੰਦ ਜੀ, ਉਹ ਕਹਿੰਦੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਕਹਿੰਦੇ ਫਿਰ ਸਾਡਾ ਟਾਂਗਾ ਜਿਹੜਾ ਦਕਸ਼ਿਣੇਸ਼ਵਰ ਵੱਲ ਜਾਣ ਵਾਲੀ ਰੋਡ ਦੇ ਉੱਪਰ ਦੌੜਨ ਲੱਗਦਾ ਹੈ। ਕਹਿੰਦੇ ਮੇਰੇ ਜੀਜਾ ਜੀ ਜਿਹਨਾਂ ਦਾ ਨਾਮ ਸੀ ਸਤੀਸ਼ ਚੰਦਰ ਬੋਸ, ਕਹਿੰਦੇ ਗੁਰੂਆਂ ਦੀਆਂ ਸ਼ਕਤੀਆਂ ਦਾ ਮਖੌਲ ਉਡਾ ਰਹੇ ਸੀਗੇ ਟਾਂਗੇ 'ਚ ਬੈਠੇ ਹੋਏ ਤੇ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਸੀ ਉਹ। ਯੋਗਾਨੰਦ ਜੀ ਕਹਿੰਦੇ ਮੈਂ ਦੇਖਿਆ ਵੀ ਮੇਰੀ ਭੈਣ ਜਿਹੜੀ ਰਮਾ ਸੀ ਚੁੱਪਚਾਪ ਰੋਂਦੀ ਜਾ ਰਹੀ ਸੀ। ਕਹਿੰਦੇ ਮੈਂ ਉਹਨਾਂ ਦੇ ਕੰਨ ਦੇ ਵਿੱਚ ਫੁਸਫੁਸਾਇਆ, ਫਿਰ ਭੈਣ ਜੀ ਖੁਸ਼ ਹੋ, ਤੁਹਾਡੇ ਪਤੀ ਨੂੰ ਇਹ ਸੋਚ ਕੇ ਖੁਸ਼ ਹੋਣ ਦਾ ਮੌਕਾ ਨਾ ਦਿਓ ਕਿ ਅਸੀਂ ਉਹਨਾਂ ਦੇ ਮਖੌਲਾਂ ਨੂੰ ਗੰਭੀਰਤਾ ਨਾਲ ਲੈ ਰਹੇ ਹਾਂ। ਤੇ ਉਸ ਤੋਂ ਬਾਅਦ ਫਿਰ ਉਹਨਾਂ ਦੇ ਜੀਜਾ ਜੀ ਨੇ ਮਜ਼ਾਕ ਉਡਾਉਣਾ ਜਾਰੀ ਰੱਖਿਆ। ਕਹਿੰਦੇ ਮੁਕੰਦ, ਤੈਨੂੰ ਇਹ ਨਿਕੰਮੇ ਪਖੰਡੀ ਕਿਸ ਤਰ੍ਹਾਂ ਚੰਗੇ ਲੱਗਦੇ ਨੇ?
ਕਹਿੰਦੇ ਮੈਨੂੰ ਤਾਂ ਇਹਨਾਂ ਸਾਧੂਆਂ ਨੂੰ ਦੇਖ ਕੇ ਘਿਰਣਾ ਹੁੰਦੀ ਹੈ, ਜਾਂ ਤਾਂ ਕਹਿੰਦੇ ਬਿਲਕੁਲ ਹੱਡੀਆਂ ਦੀ ਮੁੱਠ ਹੁੰਦੇ ਨੇ ਜਾਂ ਫਿਰ ਹਾਥੀਆਂ ਵਰਗੇ ਹੁੰਦੇ ਨੇ ਹੱਟੇ ਕੱਟੇ। ਇਹ ਸੁਣ ਕੇ ਯੋਗਾਨੰਦ ਜੀ ਕਹਿੰਦੇ ਮੈਂ ਠਹਾਕਾ ਮਾਰ ਕੇ ਹੱਸਿਆ। ਕਹਿੰਦੇ ਜਿਹਦੇ ਨਾਲ ਸਤੀਸ਼ ਬਾਬੂ ਕੁਛ ਮੈਨੂੰ ਨਾਰਾਜ਼ ਜਿਹੇ ਦਿਖਾਈ ਦਿੱਤੇ। ਫਿਰ ਕਹਿੰਦੇ ਚੁੱਪ ਕਰ ਗਏ। ਕਹਿੰਦੇ ਜਿਉਂ ਹੀ ਸਾਡਾ ਜਿਹੜਾ ਟਾਂਗਾ ਹੈ ਫਿਰ ਦਕਸ਼ਿਣੇਸ਼ਵਰ ਦੇ ਮੰਦਰ 'ਚ ਦਾਖਲ ਹੋਇਆ। ਕਹਿੰਦੇ ਫਿਰ ਉਹ ਮੈਨੂੰ ਕਹਿੰਦੇ ਨੇ, ਜੀਜਾ ਜੀ ਉਹਨਾਂ ਦੇ, ਕਹਿੰਦੇ ਲੱਗਦਾ ਹੈ ਦਕਸ਼ਿਣੇਸ਼ਵਰ ਦੀ ਯਾਤਰਾ ਮੈਨੂੰ ਸੁਧਾਰਨ ਵਾਸਤੇ ਕੀਤੀ ਜਾ ਰਹੀ ਹੈ। ਯੋਗਾਨੰਦ ਜੀ ਕਹਿੰਦੇ ਮੈਂ ਕੋਈ ਉੱਤਰ ਨਹੀਂ ਦਿੱਤਾ ਉਹਨਾਂ ਦੀ ਇਸ ਗੱਲ ਦਾ। ਕਹਿੰਦੇ ਮੈਂ ਦੂਜੇ ਪਾਸੇ ਨੂੰ ਜਾਣ ਲੱਗਿਆ ਤਾਂ ਉਹਨਾਂ ਨੇ ਮੇਰਾ ਹੱਥ ਫੜ ਲਿਆ। ਕਹਿੰਦੇ ਸ਼੍ਰੀਮਾਨ ਸੰਨਿਆਸੀ ਮਹਾਰਾਜ, ਮੰਦਰ ਦੇ ਪ੍ਰਬੰਧਕਾਂ ਨਾਲ ਗੱਲ ਕਰਕੇ ਦੁਪਹਿਰ ਦੀ ਰੋਟੀ ਦਾ ਠੀਕ ਢੰਗ ਨਾਲ ਪ੍ਰਬੰਧ ਕਰਨਾ ਨਹੀਂ ਭੁੱਲਣਾ। ਤਾਂ ਯੋਗਾਨੰਦ ਜੀ ਕਹਿੰਦੇ ਮੈਂ ਹਾਲ ਦੀ ਘੜੀ ਧਿਆਨ ਕਰਨ ਜਾ ਰਿਹਾ, ਖਾਣੇ ਦੀ ਚਿੰਤਾ ਨਾ ਕਰੋ, ਜਗਨ ਮਾਤਾ ਆਪੇ ਸਭ ਕੁਝ ਸੰਭੂਗੀ। ਤਾਂ ਸਤੀਸ਼ ਬਾਬੂ ਕਹਿੰਦੇ ਮੈਨੂੰ ਭੋਰਾ ਵੀ ਯਕੀਨ ਨਹੀਂ ਹੈਗਾ, ਵਿਸ਼ਵਾਸ ਨਹੀਂ ਹੈਗਾ ਤੇਰੀ ਜਗਨ ਮਾਤਾ ਮੇਰੇ ਵਾਸਤੇ ਕੁਝ ਕਰੂਗੀ। ਕਹਿੰਦੇ ਮੇਰੀ ਦੁਪਹਿਰ ਦੀ ਰੋਟੀ ਦੀ ਜ਼ਿੰਮੇਵਾਰੀ ਤੇਰੇ ਤੇ ਹੈ। ਉਸ ਤੋਂ ਬਾਅਦ ਉਹ ਕਹਿੰਦੇ ਮੈਂ ਇਕੱਲਾ ਹੀ ਕਹਿੰਦੇ ਫਿਰ ਚਲਿਆ ਗਿਆ। ਕਾਲੀ ਮਾਤਾ ਦੇ ਵਿਸ਼ਾਲ ਮੰਦਿਰ ਦੇ ਸਾਹਮਣੇ ਕਹਿੰਦੇ ਡਿਉਢੀ ਸੀਗੀ, ਉੱਥੇ ਚਲਿਆ ਗਿਆ। ਇੱਕ ਥੰਮਲੇ ਦੇ ਨੇੜੇ ਕਹਿੰਦੇ ਛਾਂਦਾਰ ਜਗ੍ਹਾ ਜਿਹੀ ਦੇਖ ਕੇ ਉੱਥੇ ਪਦਮ ਆਸਣ ਲਾ ਕੇ ਬੈਠ ਗਿਆ। ਸਵੇਰ ਦੇ ਕਹਿੰਦੇ ਹਲੇ 7 ਹੀ ਵੱਜੇ ਸੀਗੇ, ਪਰ ਧੁੱਪ ਬਹੁਤ ਤੇਜ਼ ਹੋ ਗਈ ਸੀ ਕਿਉਂਕਿ ਗਰਮੀਆਂ ਦੇ ਦਿਨ ਸੀ ਉਦੋਂ। ਉਹ ਫਿਰ ਉਸ ਮੰਦਿਰ ਬਾਰੇ ਦੱਸਦੇ ਨੇ ਕਿ ਕਹਿੰਦੇ ਇਸੇ ਮੰਦਿਰ 'ਚ ਇਹ ਮੂਰਤੀ ਮਹਾਨ ਸੰਤ ਸ਼੍ਰੀ ਰਾਮਕ੍ਰਿਸ਼ਨ ਪਰਮਹੰਸ ਦੀ ਇਸ਼ਟ ਦੇਵਤਾ ਦੀ ਬਣੀ ਹੋਈ ਸੀਗੀ। ਉਹਨਾਂ ਦੀ ਕਹਿੰਦੇ ਵਿਆਕੁਲਤਾ ਭਰੀ ਪੁਕਾਰ ਸੁਣ ਕੇ ਮੂਰਤੀ ਜਿਹੜੀ ਹੈ ਅਕਸਰ ਹੀ ਜੀਵੰਤ ਰੂਪ ਧਾਰਨ ਕਰਕੇ ਰਾਮਕ੍ਰਿਸ਼ਨ ਪਰਮਹੰਸ ਜੀ ਨਾਲ ਗੱਲਬਾਤ ਕਰਿਆ ਕਰਦੀ ਸੀਗੀ। ਕਹਿੰਦੇ ਮੈਂ ਵੀ ਉੱਥੇ ਬੈਠ ਕੇ ਮੌਨ ਪ੍ਰਾਰਥਨਾ ਕਰਨ ਲੱਗਿਆ ਵੀ ਹੇ ਪੱਥਰ ਦੀ ਮੌਨ ਮਾਤਾ, ਆਪਣੇ ਪਿਆਰੇ ਭਗਤ ਰਾਮਕ੍ਰਿਸ਼ਨ ਪਰਮਹੰਸ ਦੀ ਪੁਕਾਰ ਸੁਣ ਕੇ ਤੂੰ ਜੀਵੰਤ ਹੋ ਉੱਠਦੀ ਸੀ, ਆਪਣੇ ਇਸ ਪੁੱਤਰ ਦਾ ਵਿਰਲਾਪ ਕਿਉਂ ਨਹੀਂ ਸੁਣਦੀ? ਉਸ ਤੋਂ ਬਾਅਦ ਕਹਿੰਦੇ 5 ਘੰਟੇ ਲੰਘ ਗਏ ਮੈਨੂੰ ਧਿਆਨ ਕਰਦੇ ਨੂੰ, ਪਰ ਕਹਿੰਦੇ ਦੇਵੀ ਮਾਤਾ ਵੱਲੋਂ ਕੋਈ ਉੱਤਰ ਨਹੀਂ ਆਇਆ। ਕਹਿੰਦੇ ਮੇਰਾ ਮਨ ਥੋੜਾ ਜਿਹਾ ਨਿਰਾਸ਼ਤਾ ਨਾਲ ਭਰ ਗਿਆ। ਕਦੇ-ਕਦੇ ਇੱਥੇ ਉਹ ਦੱਸਦੇ ਨੇ, ਕਹਿੰਦੇ ਪ੍ਰਾਰਥਨਾ ਕਰਨ ਵਾਸਤੇ ਦੇਰੀ ਹੋਣ ਕਰਕੇ ਪਰਮਾਤਮਾ ਇਮਤਿਹਾਨ ਵੀ ਲੈਂਦਾ ਹੈ, ਪਰ ਆਖਰ ਨੂੰ ਜਿੱਦੀ ਬੱਚੇ ਅੱਗੇ ਉਸਦੇ ਇਸ਼ਟ ਦੇ ਰੂਪ 'ਚ ਦਰਸ਼ਨ ਜ਼ਰੂਰ ਦਿੰਦਾ ਹੈ। ਕਹਿੰਦੇ ਇੱਕ ਈਸਾਈ ਸ਼ਰਧਾਲੂ ਹੁੰਦਾ ਉਹਨਾਂ ਨੂੰ ਈਸਾ ਮਸੀਹ ਦੇ ਰੂਪ 'ਚ, ਹਿੰਦੂ ਸ਼ਰਧਾਲੂ ਹੈ ਭਗਵਾਨ ਕ੍ਰਿਸ਼ਨ ਦੇ ਰੂਪ 'ਚ ਜਾਂ ਮਾਂ ਕਾਲੀ ਦੇ ਰੂਪ 'ਚ, ਜਾਂ ਜੇ ਉਸਦੀ ਭਗਤੀ ਨਿਰਾਕਾਰ ਸਰੂਪ ਵੱਲ ਮੁੜ ਜਾਂਦੀ ਹੈ ਤਾਂ ਫੈਲ ਰਹੀ ਅਲੌਕਿਕ ਰੋਸ਼ਨੀ ਦੇ ਰੂਪ ਦੇ ਵਿੱਚ ਉਹਨੂੰ ਪਰਮਾਤਮਾ ਦੇ ਦਰਸ਼ਨ ਜ਼ਰੂਰ ਹੁੰਦੇ ਨੇ।
ਯੋਗਾਨੰਦ ਜੀ ਕਹਿੰਦੇ, ਜਦੋਂ ਮੇਰੀ ਪ੍ਰਾਰਥਨਾ ਮੈਂ ਕਰਦਾ ਗਿਆ, 5 ਘੰਟੇ ਧਿਆਨ ਕੀਤਾ, ਕੋਈ ਉੱਤਰ ਨਹੀਂ ਆਇਆ, ਕੋਈ ਮੈਨੂੰ ਕੁਝ ਵੀ ਪਤਾ ਨਹੀਂ ਲੱਗਿਆ ਹੈਗਾ। ਤਾਂ ਕਹਿੰਦੇ ਮੈਂ ਅਣਇੱਛਾ ਪੂਰਵਕ ਆਪਣੀਆਂ ਅੱਖਾਂ ਖੋਲੀਆਂ। ਤਾਂ ਕਹਿੰਦੇ ਜਿਉਂ ਹੀ ਮੈਂ ਅੱਖਾਂ ਖੋਲੀਆਂ ਤਾਂ ਪੁਜਾਰੀ ਜਿਹੜਾ ਸੀ ਅੱਗੇ ਨੇਮਾਂ ਦੇ ਮੁਤਾਬਕ ਦੁਪਹਿਰ ਵੇਲੇ ਮੰਦਰ ਦੇ ਦਰਵਾਜ਼ੇ ਬੰਦ ਕਰਕੇ ਜਿੰਦਾ ਮਾਰ ਰਿਹਾ ਸੀਗਾ। ਮੈਂ ਕਹਿੰਦੇ ਡਿਉਢੀ ਦੇ ਉਸ ਇਕਾਂਤ ਥਾਂ ਤੋਂ ਉੱਠ ਕੇ ਮੰਦਰ ਦੇ ਵਿਹੜੇ 'ਚ ਆ ਗਿਆ। ਉੱਥੇ ਕਹਿੰਦੇ ਪੱਥਰ ਦਾ ਜਿਹੜਾ ਫਰਸ਼ ਸੀਗਾ ਦੁਪਹਿਰ ਦੀ ਧੁੱਪ ਕਾਰਨ ਅੰਗਿਆਰਿਆਂ ਵਾਂਗੂ ਤਪ ਰਿਹਾ ਸੀ। ਮੇਰੇ ਕਹਿੰਦੇ ਨੰਗੇ ਪੈਰ ਸੀਗੇ, ਉਹਦੀਆਂ ਤਲੀਆਂ ਧੁੱਪ ਨਾਲ ਝੁਲਸਣ ਲੱਗ ਪਈਆਂ। ਕਹਿੰਦੇ ਮੈਂ ਫਿਰ ਪੂਰਾ ਦਿਲੋਂ ਪੂਰਾ ਕੁਰਲਾ ਕੇ ਕਿਹਾ ਰੋਜ਼ਪੂਰਨ ਆਵਾਜ਼ 'ਚ, ਹੇ ਜਗਨਮਾਤਾ, ਤੂੰ ਮੈਨੂੰ ਦਰਸ਼ਨ ਤਾਂ ਦਿੱਤੇ ਨਹੀਂ ਤੇ ਹੁਣ ਮੰਦਰ 'ਚ ਬੰਦ ਦਰਵਾਜ਼ੇ ਦੇ ਪਿੱਛੇ ਛੁਪ ਗਈ ਐ। ਮੈਂ ਆਪਣੇ ਜੀਜਾ ਜੀ ਵਾਸਤੇ ਤੈਨੂੰ ਇੱਕ ਖਾਸ ਪ੍ਰਾਰਥਨਾ ਕਰਨੀ ਚਾਹੁੰਦਾ ਸੀ। ਕਹਿੰਦੇ ਜਿਉਂ ਹੀ ਮੈਂ ਇਹ ਕਿਹਾ, ਮੇਰੀ ਆਂਤਰਿਕ ਪ੍ਰਾਰਥਨਾ ਤੁਰੰਤ ਮਨਜ਼ੂਰ ਹੋ ਗਈ। ਕਹਿੰਦੇ ਸਭ ਤੋਂ ਪਹਿਲਾਂ ਤਾਂ ਮੇਰੀ ਪਿੱਠ ਤੇ ਪੈਰਾਂ ਦੀਆਂ ਤਲੀਆਂ ਦੇ ਥੱਲੇ ਇੱਕ ਆਨੰਦਮਈ ਠੰਡੀ ਝਰਨਾਹਟ ਮਹਿਸੂਸ ਹੋਈ। ਕਹਿੰਦੇ ਮੇਰਾ ਸਾਰਾ ਦਰਦ ਦੂਰ ਹੋ ਗਿਆ ਪੈਰਾਂ ਦਾ। ਉਸ ਤੋਂ ਬਾਅਦ ਕਹਿੰਦੇ ਮੈਂ ਅਚੰਭਿਤ ਹੋ ਕੇ ਦੇਖਿਆ ਵੀ ਮੰਦਰ ਦਾ ਆਕਾਰ ਜਿਹੜਾ ਹੈ ਉਹ ਅਤਿਅੰਤ ਵਿਸ਼ਾਲ ਹੋ ਗਿਆ। ਕਹਿੰਦੇ ਉਸ ਤੋਂ ਬਾਅਦ ਇਸ ਵਿਸ਼ਾਲ ਦਰਵਾਜ਼ੇ ਉਸਦੇ ਹੌਲੀ-ਹੌਲੀ ਖੁੱਲ ਗਏ। ਕਹਿੰਦੇ ਮਾਂ ਕਾਲੀ ਦੀ ਪੱਥਰ ਦੀ ਮੂਰਤੀ ਦਿਖਾਈ ਦੇਣ ਲੱਗ ਗਈ। ਫਿਰ ਕਹਿੰਦੇ ਹੌਲੀ-ਹੌਲੀ ਪੱਥਰ ਦੀ ਮੂਰਤੀ ਨੇ ਜੀਵੰਤ ਰੂਪ ਧਾਰ ਲਿਆ ਤੇ ਉਸਨੇ ਕਹਿੰਦੇ ਆਸ਼ੀਰਵਾਦ ਮੁਦਰਾ 'ਚ ਮੇਰੇ ਵੱਲ ਦੇਖ ਕੇ ਮੁਸਕਰਾਉਂਦਿਆਂ ਹੋਇਆ ਸਿਰ ਹਿਲਾਇਆ। ਮੈਂ ਕਹਿੰਦੇ ਵਰਣਨ ਨਾ ਕੀਤੇ ਜਾ ਸਕਣ ਵਾਲੇ ਆਨੰਦ ਨਾਲ ਰੋਮਾਂਚਿਤ ਹੋ ਗਿਆ, ਜਿਵੇਂ ਕਿਸੇ ਨੇ ਰਹੱਸਮਈ ਪਿਚਕਾਰੀ ਨਾਲ ਮੇਰੇ ਫੇਫੜਿਆਂ 'ਚੋਂ ਸਵਾਸ ਬਾਹਰ ਖਿੱਚ ਰਿਹਾ ਹੋਵੇ। ਕਹਿੰਦੇ ਮੇਰਾ ਸਰੀਰ ਇੱਕਦਮ ਸਥਿਰ ਹੋ ਗਿਆ, ਪਰ ਉਹਦੇ ਵਿੱਚ ਕਹਿੰਦੇ ਜੜਤਾ ਨਹੀਂ ਸੀ, ਸਥਿਰ ਸੀ ਸਿਰਫ ਉਹ। ਇਸ ਤੋਂ ਬਾਅਦ ਕਹਿੰਦੇ ਮੇਰੀ ਚੇਤਨਾ ਦਾ ਆਨੰਦਾਤਮਿਕ ਵਿਸਤਾਰ ਹੋ ਗਿਆ। ਮੈਂ ਕਹਿੰਦੇ ਖੱਬੇ ਪਾਸੇ ਮੇਰੇ ਗੰਗਾ ਨਦੀ ਦੇ ਉੱਪਰ ਕਈ ਮੀਲ ਤੱਕ ਮੈਂ ਸਪਸ਼ਟ ਦੇਖ ਸਕਦਾ ਸੀਗਾ। ਉਸੇ ਤਰ੍ਹਾਂ ਕਹਿੰਦੇ ਮੰਦਰ ਦੇ ਬਾਹਰ ਦਕਸ਼ਿਣੇਸ਼ਵਰ ਦਾ ਪੂਰਾ ਅਹਾਤਾ ਵੀ ਮੈਨੂੰ ਸਪਸ਼ਟ ਰੂਪ ਦੇ ਵਿੱਚ ਦਿਖਾਈ ਦੇ ਰਿਹਾ ਸੀਗਾ। ਕਹਿੰਦੇ ਸਾਰੇ ਭਵਨਾਂ ਦੀਆਂ ਕੰਧਾਂ ਪਾਰਦਰਸ਼ੀ ਹੋ ਕੇ ਝਿਲਮਿਲਾਉਣ ਲੱਗੀਆਂ ਤੇ ਉਹਨਾਂ ਵਿੱਚੋਂ ਦੀ ਮੈਨੂੰ ਦੂਰ ਦੂਰ ਤੱਕ ਇੱਧਰ ਉੱਧਰ ਚੱਲਦੇ ਫਿਰਦੇ ਲੋਕ ਵੀ ਦਿਖਾਈ ਦੇਣ ਲੱਗੇ। ਹੁਣ ਯੋਗਾਨੰਦ ਜੀ ਕਹਿੰਦੇ ਭਾਵੇਂ ਮੈਂ ਉਸ ਟਾਈਮ ਸਵਾਸ ਰਹਿਤ ਹਾਲਤ 'ਚ ਸੀਗਾ, ਪਰ ਕਹਿੰਦੇ ਮੇਰਾ ਸਰੀਰ ਇੱਕ ਅਲੌਕਿਕ ਸ਼ਾਂਤ ਅਵਸਥਾ 'ਚ ਸੀਗਾ ਤੇ ਮੈਂ ਆਪਣੇ ਹੱਥ ਪੈਰ ਹਿਲਾ ਸਕਦਾ ਸੀ। ਕਹਿੰਦੇ ਕਈ ਮਿੰਟਾਂ ਤੱਕ ਮੈਂ ਅੱਖਾਂ ਵਾਰੀ-ਵਾਰੀ ਖੋਲ ਕੇ ਬੰਦ ਕਰਕੇ ਦੇਖਿਆ, ਪਰ ਕਹਿੰਦੇ ਦੋਨਾਂ ਹੀ ਹਾਲਤਾਂ 'ਚ ਮੈਨੂੰ ਦਕਸ਼ਿਣੇਸ਼ਵਰ ਦਾ ਇਹ ਵਿਸ਼ਾਲ ਜਿਹੜਾ ਨਜ਼ਾਰਾ ਸੀ ਉਸੇ ਤਰ੍ਹਾਂ ਸਪਸ਼ਟ ਦਿਖਾਈ ਦੇ ਰਿਹਾ ਸੀ। ਅੱਖਾਂ ਬੰਦ ਕਰਕੇ ਵੀ ਸੇਮ ਸੀ ਤੇ ਖੋਲ ਕੇ ਵੀ। ਕਹਿੰਦੇ ਐਕਸਰੇ ਵਾਂਗੂ ਅਧਿਆਤਮਿਕ ਨਜ਼ਰ ਵੀ ਸਾਰੇ ਪਦਾਰਥਾਂ ਦੇ ਵਿੱਚ ਦੀ ਆਰ-ਪਾਰ ਲੰਘ ਜਾਂਦੀ ਹੈ। ਇੱਥੇ ਉਹ ਕਿੰਨਾ ਪਿਆਰਾ ਆਪਾਂ ਨੂੰ ਜਾਣਕਾਰੀ ਦੇ ਰਹੇ ਨੇ।
ਕਹਿੰਦੇ ਤੀਜੀ ਅੱਖ ਹਰ ਥਾਂ ਕੇਂਦਰਿਤ ਹੁੰਦੀ ਹੈ ਤੇ ਕਿਸੇ ਘੇਰੇ 'ਚ ਨਹੀਂ ਆਉਂਦੀ। ਕਹਿੰਦੇ ਉਸ ਵਿਹੜੇ ਦੀ ਧੁੱਪ 'ਚ ਖੜੇ ਖੜੇ ਨਵੇਂ ਸਿਰੇ ਤੋਂ ਦੂਜੀ ਵਾਰ ਮੈਂ ਮਹਿਸੂਸ ਕੀਤਾ, ਜਦੋਂ ਮਨੁੱਖ ਪਰਮਾਤਮਾ ਤੋਂ ਭਟਕਿਆ ਪੁੱਤਰ ਤੇ ਬੁਲਬੁਲੇ ਵਰਗੇ ਸੁਪਨਮਈ ਭੌਤਿਕ ਸੰਸਾਰ 'ਚ ਉਲਝਿਆ ਨਹੀਂ ਰਹਿੰਦਾ, ਤਾਂ ਉਸ ਨੂੰ ਮੁੜ ਦੂਜੀ ਵਾਰ ਆਪਣੇ ਅੰਦਰ ਹੀ ਅਨੰਤ ਸਾਮਰਾਜ ਦੀ ਪ੍ਰਾਪਤੀ ਹੋ ਜਾਂਦੀ ਹੈ। ਕਹਿੰਦੇ ਜੇ ਦੁਨੀਆਦਾਰੀ ਦੇ ਝਮੇਲਿਆਂ ਦੇ ਸ਼ਿਕੰਜੇ 'ਚ ਜਕੜੇ ਦੁਖੀ ਇਨਸਾਨ ਨੇ ਪਲਾਇਨ ਕਰਨਾ ਹੀ ਹੋਵੇ ਤਾਂ ਇਸ ਸਰਵ ਵਿਆਪਕਤਾ 'ਚ ਪਲਾਇਨ ਕਰਨ ਨਾਲੋਂ ਚੰਗਾ ਹੋਰ ਕੁਝ ਹੋ ਹੀ ਨਹੀਂ ਸਕਦਾ। ਦਕਸ਼ਿਣੇਸ਼ਵਰ ਦੇ ਇਸ ਪਵਿੱਤਰ ਤਜਰਬੇ ਦੇ ਮੌਕੇ ਸਿਰਫ ਮੰਦਰ ਤੇ ਮਾਂ ਕਾਲੀ ਦੇ ਰੂਪਾਂ ਨੇ ਕਹਿੰਦੇ ਅਸਧਾਰਨ ਵੱਡਾ ਆਕਾਰ ਧਾਰਨ ਕੀਤਾ ਹੋਇਆ ਸੀ। ਬਾਕੀ ਸਾਰੇ ਦੇ ਸਾਰੇ ਆਕਾਰ ਜਿਹੜੇ ਸੀ ਉਹ ਮੈਨੂੰ ਸਧਾਰਨ ਰੂਪ 'ਚ ਹੀ ਦਿਖਾਈ ਦੇ ਰਹੇ ਸੀਗੇ। ਕਹਿੰਦੇ ਇੰਨਾ ਜ਼ਰੂਰ ਹੈ ਵੀ ਉਹ ਸਾਰੇ ਮੈਨੂੰ ਚਿੱਟੇ, ਨੀਲੇ ਤੇ ਇੰਦਰਧਨੁਸ਼ੀ ਰੰਗਾਂ ਦੇ ਹਲਕੇ ਪੀਲੇ ਪ੍ਰਕਾਸ਼ 'ਚ ਰੰਗੇ ਹੋਏ ਲੱਗ ਰਹੇ ਸੀਗੇ। ਕਹਿੰਦੇ ਮੇਰਾ ਸਰੀਰ ਆਕਾਸ਼ ਤੱਤ ਦਾ ਬਣਿਆ ਹੋਇਆ ਮੈਨੂੰ ਪ੍ਰਤੀਤ ਹੋ ਰਿਹਾ ਸੀਗਾ, ਜਿਹੜਾ ਕਿਸੇ ਵੇਲੇ ਵੀ ਹਵਾ 'ਚ ਉੱਡ ਜਾਣ ਲਈ ਤਿਆਰ ਸੀ। ਆਪਣੇ ਨੇੜੇ ਤੇੜੇ ਦੇ ਸਾਰੇ ਭੌਤਿਕ ਹਾਲਤਾਂ ਦੇ ਪ੍ਰਤੀ ਕਹਿੰਦੇ ਮੈਂ ਪੂਰੀ ਤਰ੍ਹਾਂ ਨਾਲ ਚੇਤਨ ਸੀ। ਮੈਂ ਇੱਧਰ ਉੱਧਰ ਦੇਖ ਲੈਂਦਾ ਸੀ ਤੇ ਉਸ ਆਨੰਦਮਈ ਦੈਵੀ ਦਰਸ਼ਨ 'ਚ ਵਿਘਨ ਪਾਏ ਬਗੈਰ ਦੋ ਚਾਰ ਕਦਮ ਕਹਿੰਦੇ ਇੱਧਰ ਉੱਧਰ ਮੈਂ ਚੱਲ ਵੀ ਲੈਂਦਾ ਸੀ। ਫਿਰ ਕਹਿੰਦੇ ਅਚਾਨਕ ਹੀ ਮੰਦਰ ਦੀਆਂ ਕੰਧਾਂ ਦੇ ਪਿੱਛੇ ਮੈਂ ਆਪਣੇ ਜੀਜਾ ਜੀ ਨੂੰ ਪਵਿੱਤਰ ਬੇਲ ਦਰਖਤ ਦੀਆਂ ਕੰਡਿਆਲੀਆਂ ਟਾਹਣੀਆਂ ਦੇ ਥੱਲੇ ਬੈਠੇ ਹੋਏ ਦੇਖਿਆ। ਕਹਿੰਦੇ ਮੈਂ ਉਸ ਟਾਈਮ ਉਹਨਾਂ ਦੇ ਵਿਚਾਰ ਵੀ ਪੜ੍ਹਨ ਯੋਗ ਹੋ ਗਿਆ ਸੀਗਾ, ਮੈਨੂੰ ਪਤਾ ਲੱਗ ਰਿਹਾ ਸੀ ਕਿ ਸੋਚ ਕੀ ਰਹੇ ਨੇਗੇ। ਕਹਿੰਦੇ ਉਹਨਾਂ ਦੇ ਜਿਹੜੇ ਵਿਚਾਰ ਸੀ ਉਹ ਦਕਸ਼ਿਣੇਸ਼ਵਰ ਮੰਦਰ 'ਚ ਪਵਿੱਤਰ ਤਰੰਗਾਂ ਦੇ ਪ੍ਰਭਾਵ ਹੇਠ ਆਉਣ ਕਰਕੇ ਕੁਝ ਉੱਨਤ ਤਾਂ ਹੋ ਗਏ ਸੀ, ਪਰ ਮੇਰੇ ਬਾਰੇ ਹਲੇ ਵੀ ਕਹਿੰਦੇ ਉਹਨਾਂ ਦੇ ਵਿਚਾਰ ਠੀਕ ਨਹੀਂ ਸੀਗੇ। ਕਹਿੰਦੇ ਮੈਂ ਸਿੱਧਾ ਜਗਨ ਮਾਤਾ ਵੱਲ ਮੁੜਿਆ ਤੇ ਫਿਰ ਪ੍ਰਾਰਥਨਾ ਕੀਤੀ, ਹੇ ਜਗਨ ਮਾਤਾ, ਕੀ ਤੁਸੀਂ ਮੇਰੇ ਜੀਜਾ ਜੀ ਦਾ ਅਧਿਆਤਮਿਕ ਪਰਿਵਰਤਨ ਨਹੀਂ ਕਰੋਗੇ? ਕਹਿੰਦੇ ਉਹ ਸੁੰਦਰਤਾ ਦੀ ਮੂਰਤ ਜੋ ਹਲੇ ਤੱਕ ਖਾਮੋਸ਼ ਰਹੀ ਸੀ, ਕਹਿੰਦੇ ਆਖਿਰ ਬੋਲ ਪਈ। ਕਹਿੰਦੇ ਤੇਰੀ ਮਨੋਕਾਮਨਾ ਪੂਰੀ ਹੋਊਗੀ, ਜਗਨ ਮਾਤਾ ਨੇ ਕਿਹਾ। ਤਾਂ ਯੋਗਾਨੰਦ ਜੀ ਕਹਿੰਦੇ ਮੈਂ ਖੁਸ਼ ਹੋ ਕੇ ਸਤੀਸ਼ ਬਾਬੂ ਵੱਲ ਦੇਖਿਆ। ਕਹਿੰਦੇ ਜਿਵੇਂ ਉਹਨਾਂ ਨੂੰ ਇਹ ਮਹਿਸੂਸ ਹੋ ਰਿਹਾ ਹੋਵੇ ਕਿ ਕੋਈ ਅਧਿਆਤਮਿਕ ਸ਼ਕਤੀ ਉਹਨਾਂ 'ਚ ਪਰਿਵਰਤਨ ਲਿਆ ਰਹੀ ਹੈ। ਕਹਿੰਦੇ ਗੁੱਸੇ 'ਚ ਅੱਗ ਬਬੂਲਾ ਹੋ ਕੇ ਖੜੇ ਹੋ ਗਏ ਉਹਨਾਂ ਨੇ। ਕਹਿੰਦੇ ਉਹਨਾਂ ਨੂੰ ਮੈਂ ਦੇਖਿਆ ਵੀ ਮੰਦਰ ਦੇ ਪਿੱਛੇ ਦੌੜ ਰਹੇ ਨੇ। ਕਹਿੰਦੇ ਉਹ ਮੇਰੇ ਵੱਲ ਘਸੁੰਨ ਉਲਾਰਦੇ ਹੋਏ ਆ ਰਹੇ ਸੀਗੇ। ਕਹਿੰਦੇ ਅਚਾਨਕ ਹੀ ਉਹ ਜਿਹੜਾ ਮਨਮੋਹਕ ਨਜ਼ਾਰਾ ਸੀ ਜੋ ਉਹ ਅਦ੍ਰਿਸ਼ ਹੋ ਗਿਆ। ਸ਼ਾਨਾਮਤੀ ਜਗਨ ਮਾਤਾ ਦਾ ਤੇਜਸਵੀ ਰੂਪ ਕਹਿੰਦੇ ਹੁਣ ਮੈਨੂੰ ਦਿਖਾਈ ਨਹੀਂ ਸੀ ਦੇ ਰਿਹਾ। ਮੰਦਰ ਦੀ ਜਿਹੜੀ ਪਾਰਦਰਸ਼ਤਾ ਸੀ ਉਹ ਵੀ ਲੁਪਤ ਹੋ ਗਈ ਸੀ ਤੇ ਮੰਦਰ ਮੁੜ ਕੇ ਆਪਣੇ ਸਧਾਰਨ ਆਕਾਰ 'ਚ ਆ ਗਿਆ ਸੀ। ਕਹਿੰਦੇ ਫੇਰ ਤੋਂ ਸੂਰਜ ਦੀ ਤਪਸ਼ ਨਾਲ ਮੇਰਾ ਸਰੀਰ ਝੁਲਸਣ ਲੱਗ ਗਿਆ। ਕਹਿੰਦੇ ਮੈਂ ਛਾਲ ਮਾਰ ਕੇ ਡਿਉਢੀ ਦੀ ਛਾਂ 'ਚ ਚਲਿਆ ਗਿਆ ਜਿੱਥੇ ਛਾਂ ਸੀਗੀ। ਕਹਿੰਦੇ ਸਤੀਸ਼ ਬਾਬੂ ਵੀ ਗੁੱਸੇ ਨਾਲ ਮੇਰੇ ਪਿੱਛੇ ਪਿੱਛੇ ਆ ਰਹੇ ਸੀਗੇ। ਕਹਿੰਦੇ ਮੈਂ ਆਪਣੀ ਘੜੀ ਦੇਖੀ ਤਾਂ 1 ਵੱਜ ਚੁੱਕਿਆ ਸੀਗਾ। ਕਹਿੰਦੇ ਮਤਲਬ ਅਲੌਕਿਕ ਦਰਸ਼ਨ ਜਿਹੜਾ ਸੀ ਇਹ 1 ਘੰਟਾ ਚੱਲਦਾ ਰਿਹਾ ਸੀ। ਕਹਿੰਦੇ ਮੇਰੇ ਜੀਜਾ ਜੀ ਮੇਰੇ ਤੇ ਚਿੱਲਾਉਣ ਲੱਗ ਗਏ। ਕਹਿੰਦੇ ਓ ਮੂਰਖ, ਘੰਟਿਆਂ ਤੇ ਘੰਟੇ ਬੀਤ ਗਏ ਤੇ ਚੌਂਕੜੀ ਮਾਰ ਕੇ ਅੱਖਾਂ ਚੜਾਈ ਬੈਠਾ ਰਿਹਾ। ਕਹਿੰਦੇ ਮੈਂ ਕਈ ਵਾਰ ਆ ਕੇ ਤੈਨੂੰ ਦੇਖਿਆ ਤੇ ਚਲਿਆ ਗਿਆ। ਕਹਿੰਦੇ ਕਿੱਥੇ ਆ ਸਾਡੀ ਰੋਟੀ? ਹੁਣ ਤਾਂ ਮੰਦਰ ਵੀ ਬੰਦ ਹੋ ਗਿਆ ਤੇ ਤੂੰ ਮੰਦਰ ਦੇ ਪ੍ਰਬੰਧਕਾਂ ਨੂੰ ਇਸ ਬਾਰੇ ਕੁਝ ਕਿਹਾ ਵੀ ਨਹੀਂ, ਤੇ ਹੁਣ ਤਾਂ ਸਾਡੇ ਰੋਟੀ ਦਾ ਪ੍ਰਬੰਧ ਕਰਨ ਵਾਸਤੇ ਬਹੁਤ ਦੇਰ ਹੋ ਗਈ।
ਯੋਗਾਨੰਦ ਜੀ ਕਹਿੰਦੇ ਜਗਨ ਮਾਤਾ ਦੇ ਦਿਵਯ ਦਰਸ਼ਨ ਦੀ ਖੁਮਾਰੀ ਮੈਨੂੰ ਹਲੇ ਵੀ ਚੜ੍ਹੀ ਹੋਈ ਸੀ। ਕਹਿੰਦੇ ਮੈਂ ਖੁਸ਼ੀ ਨਾਲ ਚਿੱਲਾਇਆ ਵੀ ਜਗਨ ਮਾਤਾ ਸਾਨੂੰ ਰੋਟੀ ਖਵਾਊਗੀ। ਕਹਿੰਦੇ ਸਤੀਸ਼ ਬਾਬੂ ਫੇਰ ਤੋਂ ਚਿੱਲਾਏ, ਕਹਿੰਦੇ ਮੈਂ ਵੀ ਦੇਖਦਾ ਵੀ ਕਿਸ ਤਰ੍ਹਾਂ ਤੇਰੀ ਜਗਨ ਮਾਤਾ ਪਹਿਲਾਂ ਬੰਦੋਬਸਤ ਕੀਤੇ ਬਗੈਰ ਸਾਨੂੰ ਰੋਟੀ ਖਵਾਊਗੀ। ਹਾਲੇ ਕਹਿੰਦੇ ਜੀਜਾ ਜੀ ਨੇ ਚਿੱਲਾਉਣਾ ਬੰਦ ਹੀ ਕੀਤਾ ਸੀ, ਕਹਿੰਦੇ ਉਦੋਂ ਹੀ ਨਾਲ ਦੀ ਨਾਲ ਮੰਦਿਰ ਦਾ ਇੱਕ ਪੁਜਾਰੀ ਵਿਹੜਾ ਲੰਘ ਕੇ ਸਾਡੇ ਕੋਲ ਆ ਕੇ ਖੜਾ ਹੋ ਗਿਆ। ਤੇ ਉਹ ਆ ਕੇ ਕਹਿੰਦਾ ਪੁੱਤ, ਯੋਗਾਨੰਦ ਜੀ ਨੂੰ ਕਹਿ ਰਿਹਾ ਹੈ, ਕਹਿੰਦਾ ਪੁੱਤ, ਜਦੋਂ ਤੂੰ ਸ਼ਾਂਤ ਚਿੱਤ ਨਾਲ ਧਿਆਨ ਕਰ ਰਿਹਾ ਸੀ ਤਾਂ ਮੈਂ ਤੇਰੇ ਨੂਰਾਨੀ ਚਿਹਰੇ ਤੇ ਅਨੋਖਾ ਤੇਜ ਚਮਕਦਾ ਹੋਇਆ ਦੇਖਿਆ। ਜਦੋਂ ਮੈਂ ਤੁਹਾਨੂੰ ਸਵੇਰੇ ਇੱਥੇ ਆਉਂਦਿਆਂ ਦੇਖਿਆ ਸੀ, ਉਦੋਂ ਤੋਂ ਹੀ ਮੇਰੇ ਮਨ 'ਚ ਇੱਛਾ ਹੋ ਰਹੀ ਸੀ ਕਿ ਮੈਂ ਤੁਹਾਡੇ ਵਾਸਤੇ ਰੋਟੀ ਦਾ ਬੰਦੋਬਸਤ ਕਰਕੇ ਰੱਖਾਂ। ਜਿਹੜੇ ਲੋਕ ਕਹਿੰਦੇ ਦੁਪਹਿਰ ਦੀ ਰੋਟੀ ਵਾਸਤੇ ਪਹਿਲਾਂ ਬੇਨਤੀ ਨਹੀਂ ਕਰਦੇ, ਨਿਯਮਾਂ ਦੇ ਮੁਤਾਬਕ ਅਸੀਂ ਉਹਨਾਂ ਨੂੰ ਰੋਟੀ ਨਹੀਂ ਪਰੋਸਦੇ, ਪਰ ਕਹਿੰਦੇ ਤੁਹਾਨੂੰ ਇਸ ਨਿਯਮ ਤੋਂ ਅਸੀਂ ਛੋਟ ਦੇ ਦਿੱਤੀ ਹੈ। ਯੋਗਾਨੰਦ ਜੀ ਕਹਿੰਦੇ ਮੈਂ ਉਹਦਾ ਧੰਨਵਾਦ ਕੀਤਾ ਤੇ ਸਿੱਧਾ ਕਹਿੰਦੇ ਸਤੀਸ਼ ਬਾਬੂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਿਆ। ਕਹਿੰਦੇ ਮੌਨ ਪਸ਼ਚਾਤਾਪ ਨਾਲ ਉਹਨਾਂ ਦੀਆਂ ਅੱਖਾਂ ਸੀ ਜਿਹੜੇ ਭਾਵੁਕ ਹੋ ਗਈਆਂ ਸੀ ਤੇ ਉਹਨਾਂ ਨੇ ਆਪਣੀ ਅੱਖਾਂ ਨੀਚੇ ਝੁਕਾ ਲਈਆਂ ਸੀ। ਉਦੋਂ ਬਾਅਦ ਕਹਿੰਦੇ ਸਾਡੇ ਸਾਹਮਣੇ ਤਰ੍ਹਾਂ ਤਰ੍ਹਾਂ ਦਾ ਸਵਾਦਿਸ਼ਟ ਖਾਣਾ ਆਇਆ, ਜਿਹਦੇ ਵਿੱਚ ਕਹਿੰਦੇ ਬੇਮੌਸਮੀ ਅੰਬ ਵੀ ਸ਼ਾਮਿਲ ਸੀ, ਉਹ ਪਰੋਸਿਆ ਗਿਆ। ਕਹਿੰਦੇ ਮੈਂ ਦੇਖ ਰਿਹਾ ਸੀ ਵੀ ਜਿਵੇਂ ਸਾਰਾ ਕੁਝ ਦੇਖ ਕੇ ਮੇਰੇ ਜੀਜਾ ਜੀ ਦੀ ਭੁੱਖ ਹੀ ਮਰ ਗਈ ਹੋਵੇ। ਉਹ ਕਹਿੰਦੇ ਬੜੇ ਹੈਰਾਨ ਪਰੇਸ਼ਾਨ ਜਿਹੇ ਸੋਚਾਂ ਦੇ ਗਹਿਰੇ ਸਮੁੰਦਰ 'ਚ ਗੋਤੇ ਲਾ ਰਹੇ ਸੀਗੇ। ਉਸ ਤੋਂ ਬਾਅਦ ਕਹਿੰਦੇ ਕੋਲਕਾਤਾ ਵਾਪਸ ਆਉਂਦੇ ਹੋਏ ਮੈਂ ਦੇਖਿਆ ਵੀ ਸਤੀਸ਼ ਬਾਬੂ ਬੜੇ ਜਾਚਨਾ ਭਰੇ ਤੇ ਕੋਮਲ ਭਾਵਾਂ ਨਾਲ ਮੈਨੂੰ ਬਾਰ-ਬਾਰ ਨਿਹਾਰ ਰਹੇ ਸੀਗੇ। ਕਹਿੰਦੇ ਜਦੋਂ ਤੋਂ ਪੁਜਾਰੀ ਸਤੀਸ਼ ਬਾਬੂ ਦੀ ਚੁਣੌਤੀ ਦੇ ਜਵਾਬ 'ਚ ਸਾਨੂੰ ਖਾਣਾ ਖਾਣ ਵਾਸਤੇ ਸੱਦਾ ਦੇਣ ਆਇਆ ਸੀ, ਉਸ ਵਕਤ ਤੋਂ ਬਾਅਦ ਤੋਂ ਉਹਨਾਂ ਨੇ ਇੱਕ ਸ਼ਬਦ ਵੀ ਆਪਣੇ ਮੂੰਹ 'ਚੋਂ ਨਹੀਂ ਕਹਿੰਦੇ ਬੋਲਿਆ ਸੀਗਾ। ਫਿਰ ਕਹਿੰਦੇ ਅਗਲੇ ਦਿਨ ਦੁਪਹਿਰ ਦੇ ਵੇਲੇ ਜਦੋਂ ਮੈਂ ਆਪਣੇ ਘਰ ਭੈਣ ਦੇ ਘਰ ਕਹਿੰਦੇ ਉਹਨਾਂ ਨੂੰ ਫਿਰ ਮਿਲਣ ਗਿਆ, ਕਹਿੰਦੇ ਮੇਰੀ ਭੈਣ ਨੇ ਬੜੇ ਪਿਆਰ ਨਾਲ ਮੇਰਾ ਸਵਾਗਤ ਕੀਤਾ ਤੇ ਨਾਲੇ ਕਹਿੰਦੇ ਰੋਂਦਿਆਂ ਇਹ ਵੀ ਦੱਸਿਆ ਵੀ ਪਿਆਰੇ ਵੀਰ, ਚਮਤਕਾਰ ਹੋ ਗਿਆ ਹੈ, ਕੱਲ੍ਹ ਸ਼ਾਮ ਨੂੰ ਮੇਰੇ ਪਤੀ ਮੇਰੇ ਸਾਹਮਣੇ ਖੁੱਲ੍ਹ ਕੇ ਰੋਏ। ਕਹਿੰਦੇ ਉਹਨਾਂ ਨੇ ਕਿਹਾ, ਪਿਆਰੀ ਦੇਵੀ, ਮੇਰਾ ਸੁਧਾਰ ਕਰਨ ਵਾਸਤੇ ਤੇਰੇ ਭਰਾ ਦੀ ਯੋਜਨਾ ਨੇ ਮੇਰੀ ਕਾਇਆਕਲਪ ਕਰਤੀ। ਕਹਿੰਦੇ ਇਸ ਯੋਜਨਾ ਨਾਲ ਮੈਨੂੰ ਬਿਆਨ ਤੋਂ ਪਰੇ ਆਨੰਦ ਮਿਲ ਰਿਹਾ ਹੈ। ਕਹਿੰਦੇ ਅੱਜ ਤੱਕ ਮੈਂ ਤੇਰੇ ਨਾਲ ਜੋ ਵਧੀਕੀਆਂ ਕੀਤੀਆਂ ਨੇ, ਉਸ ਹਰ ਵਧੀਕੀ ਦਾ ਮੈਂ ਪਸ਼ਚਾਤਾਪ ਕਰੂੰਗਾ। ਤੇ ਅੱਜ ਤੋਂ ਬਾਅਦ ਕਹਿੰਦੇ ਆਪਾਂ ਆਪਣੇ ਜਿਹੜੇ ਇੱਕ ਆਲੀਸ਼ਾਨ ਜਿਹੜਾ ਸੌਣ ਵਾਲਾ ਉਹਨਾਂ ਦਾ ਕਮਰਾ ਸੀ, ਇਹਦੀ ਵਰਤੋਂ ਕਹਿੰਦੇ ਸਿਰਫ ਆਪਾਂ ਪੂਜਾ ਅਰਚਨਾ ਲਈ ਕਰਾਂਗੇ ਤੇ ਤੇਰੇ ਪੂਜਾ ਵਾਲੇ ਛੋਟੇ ਜਿਹੇ ਕਮਰੇ ਨੂੰ ਆਪਾਂ ਆਪਣੇ ਸੌਣ ਵਾਲਾ ਕਮਰਾ ਬਣਾਵਾਂਗੇ। ਫਿਰ ਇਹ ਵੀ ਕਿਹਾ ਨਾਲੇ, ਕਹਿੰਦੇ ਤੇਰੇ ਭਰਾ ਦਾ ਜੋ ਮੈਂ ਅੱਜ ਤੱਕ ਮਖੌਲ ਉਡਾਉਂਦਾ ਰਿਹਾ, ਉਹਦੇ ਵਾਸਤੇ ਮੈਨੂੰ ਡੂੰਘਾ ਅਫਸੋਸ ਹੈ ਤੇ ਜੋ ਸ਼ਰਮਿੰਦਗੀ ਭਰਿਆ ਵਿਵਹਾਰ ਮੈਂ ਤੇਰੇ ਭਰਾ ਨਾਲ ਕਰਦਾ ਆ ਰਿਹਾ, ਉਹਦੇ ਵਾਸਤੇ ਮੈਂ ਆਪਣੇ ਆਪ ਨੂੰ ਇਹ ਸਜ਼ਾ ਦਿੰਦਾ ਵੀ ਜਦੋਂ ਤੱਕ ਮੈਂ ਅਧਿਆਤਮਿਕ ਮਾਰਗ ਤੇ ਕੋਈ ਵਰਣਨਯੋਗ ਉੱਨਤੀ ਨਹੀਂ ਕਰ ਲੈਂਦਾ ਹੈਗਾ, ਉਦੋਂ ਤੱਕ ਮੈਂ ਮੁਕੰਦ ਨਾਲ ਗੱਲ ਨਹੀਂ ਕਰੂੰਗਾ। ਤੇ ਮੈਂ ਅੱਜ ਤੋਂ ਹੀ ਕਹਿੰਦੇ ਜਗਨ ਮਾਤਾ ਦੀ ਖੋਜ 'ਚ ਪੂਰੇ ਤਨ ਮਨ ਨਾਲ ਲੱਗ ਜਾਊਂਗਾ ਤੇ ਮੈਨੂੰ ਯਕੀਨ ਹੈ ਵੀ ਇੱਕ ਨਾ ਇੱਕ ਦਿਨ ਮੈਂ ਜ਼ਰੂਰ ਉਸ ਨੂੰ ਪ੍ਰਾਪਤ ਕਰ ਲੂੰਗਾ। ਤੇ ਹੁਣ ਉਹ ਦੱਸਦੇ ਨੇ, ਕਹਿੰਦੇ ਇਸ ਘਟਨਾ ਤੋਂ ਅਨੇਕ ਵਰ੍ਹਿਆਂ ਬਾਅਦ ਦਿੱਲੀ ਵਿਖੇ ਕਹਿੰਦੇ 1936 ਮੈਂ ਸਤੀਸ਼ ਬਾਬੂ ਦੇ ਘਰ ਗਿਆ।
ਕਹਿੰਦੇ ਉਹਨਾਂ ਦੇ ਘਰ ਠਹਿਰਨ ਦੇ ਦੌਰਾਨ ਮੈਂ ਦੇਖਿਆ ਵੀ ਸਤੀਸ਼ ਬਾਬੂ ਦਾ ਬਹੁਤ ਵੱਡਾ ਹਿੱਸਾ, ਰਾਤ ਦਾ ਬਹੁਤ ਵੱਡਾ ਹਿੱਸਾ ਗੁਪਤ ਰੂਪ 'ਚ ਧਿਆਨ ਕਰਦਿਆਂ ਹੋਏ ਉਹ ਬਿਤਾਉਂਦੇ ਸੀਗੇ, ਜਦੋਂ ਕਿ ਉਹ ਇੱਕ ਗੰਭੀਰ ਬਿਮਾਰੀ ਤੋਂ ਕਹਿੰਦੇ ਪੀੜਤ ਸੀ ਤੇ ਸਾਰਾ ਦਿਨ ਆਪਣੇ ਦਫ਼ਤਰੀ ਕੰਮਕਾਜ 'ਚ ਉਹ ਰੁੱਝੇ ਰਹਿੰਦੇ ਸੀ। ਕਹਿੰਦੇ ਮੇਰੇ ਮਨ 'ਚ ਉੱਦਾਂ ਹੀ ਉਹ ਖਿਆਲ ਆਉਂਦਾ ਹੈ ਵੀ ਜੀਜਾ ਜੀ ਦਾ ਇਸ ਧਰਤੀ ਤੇ ਬਹੁਤ ਥੋੜ੍ਹਾ ਵਕਤ ਰਹਿ ਗਿਆ। ਕਹਿੰਦੇ ਜਦੋਂ ਮੈਂ ਸੋਚ ਰਿਹਾ ਸੀ ਤਾਂ ਮੇਰੇ ਵਿਚਾਰਾਂ ਨੂੰ, ਜਿਵੇਂ ਆਪਾਂ ਜਾਣਦੇ ਹਾਂ, ਉਹਨਾਂ ਦੇ ਭੈਣ ਜਿਹੜੇ ਰਮਾ ਜੀ ਸੀ ਉਹ ਵੀ ਅਧਿਆਤਮਿਕ ਉੱਚ ਅਵਸਥਾ ਸੀ ਤੇ ਉਹਨਾਂ ਨੇ ਵੀ ਆਪਣੇ ਭਰਾ ਦੇ ਜਿਹੜੇ ਵਿਚਾਰ ਨੇ ਉਹ ਪੜ੍ਹ ਲਏ। ਤਾਂ ਉਹ ਕਹਿੰਦੇ, ਪਿਆਰੇ ਵੀਰ, ਮੈਂ ਤੰਦਰੁਸਤ ਹਾਂ ਤੇ ਮੇਰੇ ਪਤੀ ਬਿਮਾਰ ਨੇ, ਪਰ ਫਿਰ ਵੀ ਤੈਨੂੰ ਇਹ ਜਾਣ ਲੈਣਾ ਚਾਹੀਦਾ ਵੀ ਇੱਕ ਹਿੰਦੂ ਪਤੀਵਰਤਾ ਪਤਨੀ ਹੋਣ ਦੇ ਨਾਤੇ ਪਹਿਲਾਂ ਮੈਂ ਪ੍ਰਾਣ ਤਿਆਗੂੰਗੀ, ਮੈਂ ਹੁਣ ਜ਼ਿਆਦਾ ਸਮਾਂ ਜੀਵਿਤ ਨਹੀਂ ਰਹੂੰਗੀ। ਉਹ ਕਹਿੰਦੇ ਉਹਦੇ ਇਹਨਾਂ ਸ਼ਬਦਾਂ ਨੂੰ ਸੁਣ ਕੇ ਮੈਂ ਸਹਿਮ ਗਿਆ। ਕਹਿੰਦੇ ਉਹਨੇ ਜਦੋਂ ਇਹ ਭਵਿੱਖਬਾਣੀ ਕੀਤੀ ਸੀ, ਲਗਭਗ ਉਹਦੇ 18 ਮਹੀਨੇ ਬਾਅਦ ਜਦੋਂ ਮੈਂ ਕਹਿੰਦੇ ਅਮਰੀਕਾ 'ਚ ਸੀਗਾ, ਉਦੋਂ ਮੇਰੀ ਭੈਣ ਦੀ ਮੌਤ ਹੋ ਗਈ ਸੀ। ਫਿਰ ਕਹਿੰਦੇ ਮੈਨੂੰ ਮੇਰੇ ਸਭ ਤੋਂ ਛੋਟੇ ਭਰਾ ਵਿਸ਼ਨੂੰ ਨੇ ਬਾਅਦ ਦੇ ਵਿੱਚ ਵਿਸਤਾਰਪੂਰਵਕ ਪੱਤਰ ਲਿਖਿਆ ਸੀਗਾ, ਚਿੱਠੀ ਲਿਖੀ ਸੀ, ਜਿਹ 'ਚ ਉਹਨਾਂ ਨੇ ਲਿਖਿਆ ਸੀ ਵੀ ਜਦੋਂ ਰਮਾ ਭੈਣ ਦੀ ਮੌਤ ਹੋਈ ਤਾਂ ਉਸ ਵਕਤ ਉਹ ਤੇ ਸਤੀਸ਼ ਬਾਬੂ ਕੋਲਕਾਤਾ 'ਚ ਸੀ ਤੇ ਉਸ ਦਿਨ ਸਵੇਰੇ ਸਵੇਰੇ ਹੀ ਉਹਨਾਂ ਨੇ ਆਪਣਾ ਵਿਆਹ ਵਾਲਾ ਜੋੜਾ ਪਹਿਨ ਲਿਆ ਸੀ ਉਹਨਾਂ ਦੀ ਭੈਣ ਨੇ। ਤੇ ਸਤੀਸ਼ ਬਾਬੂ ਨੇ ਉਹਨੂੰ ਪੁੱਛਿਆ ਵੀ ਇਹ ਵਿਸ਼ੇਸ਼ ਸਜਧਜ ਕਾਹਦੇ ਲਈ ਹੈ? ਤਾਂ ਰਮਾ ਕਹਿੰਦੇ, ਇਸ ਪ੍ਰਿਥਵੀ ਉੱਪਰ ਆਪ ਦੀ ਸੇਵਾ ਕਰਨ ਦਾ ਅੱਜ ਮੇਰਾ ਆਖਰੀ ਦਿਨ ਹੈ। ਕਹਿੰਦੇ ਇਸ ਤੋਂ ਥੋੜ੍ਹੀ ਦੇਰ ਬਾਅਦ ਹੀ ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਉਹਨਾਂ ਦਾ ਜਿਹੜਾ ਲੜਕਾ ਉਹ ਡਾਕਟਰ ਨੂੰ ਬੁਲਾਉਣ ਵਾਸਤੇ ਘਰ ਤੋਂ ਬਾਹਰ ਜਾਣ ਲੱਗਿਆ ਤਾਂ ਉਹਨਾਂ ਨੇ ਕਿਹਾ, ਪੁੱਤ ਮੈਨੂੰ ਛੱਡ ਕੇ ਨਾ ਜਾ, ਜਾਣ ਦਾ ਕੋਈ ਲਾਭ ਨਹੀਂ, ਡਾਕਟਰ ਦੇ ਆਉਣ ਤੋਂ ਪਹਿਲਾਂ ਹੀ ਮੇਰਾ ਭੌਰ ਉਡਾਰੀ ਮਾਰ ਚੁੱਕਿਆ ਹੋਊਗਾ। ਤੇ 10 ਮਿੰਟ ਬਾਅਦ ਰਮਾ ਭੈਣ ਨੇ ਆਪਣੇ ਪਤੀ ਦੇ ਸ਼ਰਧਾ ਨਾਲ ਪੈਰ ਫੜ ਲਏ ਤੇ ਚੇਤਨ ਅਵਸਥਾ 'ਚ ਆਪਣਾ ਸਰੀਰ ਤਿਆਗਿਆ। ਉਸ ਤੋਂ ਬਾਅਦ ਕਹਿੰਦੇ ਆਪਣੀ ਪਤਨੀ ਦੀ ਮੌਤ ਤੋਂ ਬਾਅਦ ਫਿਰ ਸਤੀਸ਼ ਬਾਬੂ ਜਿਹੜੇ ਸੀ ਉਹ ਬਹੁਤ ਹੀ ਤਨਹਾਈ ਪਸੰਦ ਹੋ ਗਏ ਸੀਗੇ। ਕਹਿੰਦੇ ਇੱਕ ਦਿਨ ਉਹ ਰਮਾ ਭੈਣ ਦੀ ਮੁਸਕਰਾਉਂਦਿਆਂ ਹੋਇਆਂ ਦੀ ਫੋਟੋ ਦੇਖ ਰਹੇ ਸੀ। ਕਹਿੰਦੇ ਫੋਟੋ ਦੇਖਦੇ ਦੇਖਦੇ ਕਹਿੰਦੇ ਨੇ, ਕਿਉਂ ਮੁਸਕਰਾ ਰਹੀ ਹੈ? ਕਹਿੰਦੇ ਤੂੰ ਸਮਝਦੀ ਐ ਮੈਥੋਂ ਪਹਿਲਾਂ ਉਡਾਰੀ ਮਾਰਨ ਦਾ ਪ੍ਰਬੰਧ ਕਰਕੇ ਬੜੀ ਚਲਾਕੀ ਕਰ ਲਈ। ਕਹਿੰਦੇ ਮੈਂ ਸਿੱਧ ਕਰ ਦੂੰਗਾ ਵੀ ਤੂੰ ਜ਼ਿਆਦਾ ਵਕਤ ਮੈਥੋਂ ਅੱਡ ਨਹੀਂ ਰਹਿ ਸਕਦੀ, ਮੈਂ ਬੜੀ ਛੇਤੀ ਤੇਰੇ ਕੋਲ ਪਹੁੰਚ ਰਿਹਾ। ਤਾਂ ਉਸ ਵਕਤ ਵਿਸ਼ਨੂੰ ਇੱਥੇ ਲਿਖਦੇ ਨੇ ਕਿ ਸਤੀਸ਼ ਬਾਬੂ ਆਪਣੀ ਬਿਮਾਰੀ ਤੋਂ ਪੂਰੀ ਤਰ੍ਹਾਂ ਠੀਕ ਹੋ ਚੁੱਕੇ ਸੀ ਤੇ ਉਹਨਾਂ ਦੀ ਸਿਹਤ ਵੀ ਬਿਲਕੁਲ ਠੀਕ ਸੀਗੀ। ਫੇਰ ਵੀ ਕਹਿੰਦੇ ਫੋਟੋ ਦੇ ਸਾਹਮਣੇ ਉਹਨਾਂ ਦੁਆਰਾ ਕਹੇ ਗਏ ਇਹਨਾਂ ਵਿਚਿੱਤਰ ਸ਼ਬਦਾਂ ਦੇ ਛੇਤੀ ਹੀ ਬਾਅਦ ਉਹ ਬਿਨਾਂ ਕਿਸੇ ਪ੍ਰਤੱਖ ਕਾਰਨ ਦੇ ਅਕਾਲ ਚਲਾਣਾ ਕਰ ਗਏ। ਇਸ ਤਰ੍ਹਾਂ ਯੋਗਾਨੰਦ ਜੀ ਕਹਿੰਦੇ ਨੇ ਵੀ ਮੇਰੀ ਭੈਣ ਰਮਾ ਤੇ ਉਹਨਾਂ ਦੇ ਪਤੀ ਸਤੀਸ਼ ਬਾਬੂ, ਜਿਨ੍ਹਾਂ ਦਾ ਦਕਸ਼ਿਣੇਸ਼ਵਰ ਮੰਦਰ 'ਚ ਇੱਕ ਅਤਿਅੰਤ ਸਧਾਰਨ ਸੰਸਾਰਕ ਮਨੁੱਖ ਤੋਂ ਸੰਤ ਦੇ ਰੂਪ 'ਚ ਅਧਿਆਤਮਿਕ ਪਰਿਵਰਤਨ ਹੋਇਆ ਸੀ, ਦੋਨਾਂ ਨੇ ਹੀ ਭਵਿੱਖਬਾਣੀਆਂ ਕਰਕੇ ਆਪਣੇ ਸਰੀਰ ਤਿਆਗੇ। ਤਾਂ ਇਹ ਸੀਗਾ ਆਪਣਾ ਅੱਜ ਦਾ ਅਧਿਆਇ ਪਿਆਰੇ ਸਾਥੀਓ। ਜੇ ਤੁਹਾਨੂੰ ਚੰਗਾ ਲੱਗੇ ਤਾਂ ਕਿਰਪਾ ਕਰਕੇ ਆਪਣਾ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰਨਾ। ਤੇ ਆਪਾਂ ਜਲਦੀ ਹੀ ਫੇਰ ਮਿਲਾਂਗੇ ਨਵੇਂ ਅਧਿਆਇ ਦੇ ਨਾਲ, ਨਵੇਂ ਵੀਡੀਓ ਨਾਲ। ਮੈਨੂੰ ਇੰਨੇ ਪਿਆਰ ਨਾਲ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।